ਦੇਖੋ, ਸ਼ੰਬੂ ਮੋਰਚੇ ਦੇ ਵਿੱਚ ਵੀ ਲਾਇਬਰੇਰੀ ਹੈ ਜਿਹੜੀ ਉਹ ਖੁੱਲ੍ਹੀ ਹੋਈ ਆ। ਸਾਡੇ ਕਿਸਾਨ ਵੀਰ, ਸਾਡੇ ਨੌਜਵਾਨ ਇੱਥੇ ਕਿਤਾਬਾਂ ਜਿਹੜੀਆਂ ਪੜ੍ਹਨ ਵਾਸਤੇ ਉਹ ਆਉਂਦੇ ਨੇਗੇ। ਸਮੇਂ ਚੋਂ ਸਮਾਂ ਕੱਢ ਕੇ ਸਟੇਜ ਤੇ ਜਿਹੜੀ ਉਹ ਵੀ ਹਾਜ਼ਰੀ ਲਵਾਉਂਦੇ ਨੇ। ਇਹ ਬਾਪੂ ਜੀ ਇੱਥੇ ਹਰ ਟਾਈਮ ਜਿਹੜੀ ਹਾਜ਼ਰੀ ਦਿੰਦੇ ਨੇ ਤੇ ਸਾਡੇ ਕੁਲਵਿੰਦਰ ਸਿੰਘ ਸੋਨੀ ਲੌਂਗੋਵਾਲ, ਉਹ ਵੀ ਇੱਥੇ ਪਹੁੰਚੇ ਹੋਏ ਸੀਗੇ। ਮੈਂ ਦੇਖਿਆ ਕਿ ਵੀ ਇਹ ਲਾਇਬਰੇਰੀ ਦੇ ਵਿੱਚ ਬੈਠੇ ਸੀਗੇ ਤੇ ਬੈਠੇ ਵੀ ਤੁਸੀਂ ਕਿਸ ਤਰ੍ਹਾਂ ਇੱਥੇ ਪਹੁੰਚੇ ਹੋ, ਤੇ ਆਪਾਂ ਪ੍ਰਧਾਨ ਜੀ ਨਾਲ, ਸੋਨੀ ਜੀ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਇੱਥੇ ਕਿਵੇਂ ਇੱਥੇ ਜਿਹੜਾ ਪਹੁੰਚੇ ਹੋ?
ਇਹ ਬਾਪੂ ਜੀ ਵੱਲੋਂ ਜਿਹੜਾ ਕਿਤਾਬਾਂ ਦਾ ਇੱਕ ਆਪਾਂ ਲੰਗਰ ਦੇ ਤੌਰ ਤੇ ਕਹਿ ਲਈਏ, ਇਹਨਾਂ ਵੱਲੋਂ ਲਾਇਆ ਗਿਆ ਨੌਜਵਾਨਾਂ ਦੇ ਲਈ, ਸਾਡੇ ਬਜ਼ੁਰਗ ਕਿਸਾਨ ਭਰਾਵਾਂ ਦੇ ਲਈ, ਮਾਵਾਂ ਭੈਣਾਂ ਦੇ ਲਈ ਵੀ ਉਹ ਆਉਣ ਇੱਥੇ ਆ ਕੇ ਸਾਰਾ ਜਿਹੜਾ ਲਿਟਰੇਚਰ ਹੈ, ਸਾਡੇ ਪੰਜਾਬ ਦਾ ਇਤਿਹਾਸ, ਸਾਡੇ ਗੁਰੂਆਂ ਦੀ ਬਾਣੀ, ਸਾਡੇ ਜਿਹੜੇ ਸ਼ਹੀਦ ਨੇ ਭਗਤ ਸਿੰਘ ਹੋਰੀਂ, ਸੁਖਦੇਵ ਹੋਰੀਂ, ਉਹਨਾਂ ਦੇ ਸਾਰਾ ਮਤਲਬ ਉਹਨਾਂ ਦਾ ਆਜ਼ਾਦੀ ਦੇ ਵਿੱਚ ਕੀ ਯੋਗਦਾਨ ਸੀਗਾ, ਕਿਵੇਂ ਉਹਨਾਂ ਨੇ ਇਹ ਸਾਮਰਾਜੀਆਂ ਨੂੰ ਟੱਕਰ ਦਿੱਤੀ, ਇਹ ਸਾਰੀਆਂ ਗੱਲਾਂ ਬਾਤਾਂ ਜੇ ਗਿਆਨ ਦੀਆਂ ਅਸੀਂ ਪੜ੍ਹਾਂਗੇ, ਸਾਡੇ ਨੌਜਵਾਨ ਪੜ੍ਹਨਗੇ, ਸਿੱਖਣਗੇ, ਤਾਂ ਜਾ ਕੇ ਉਹ ਸਟੇਜਾਂ ਦੇ ਉੱਪਰ ਬੋਲਣਗੇ ਤੇ ਉਹਨਾਂ ਦੇ ਅੰਦਰ ਚਾਨਣ, ਇੱਕ ਲਹਿਰ ਆ ਜਿਹੜੀ ਚੇਤਨਾ, ਉਹ ਪੈਦਾ ਹੋਵੇਗੀ। ਸੋ ਬਾਬਾ ਜੀ ਵੱਲੋਂ ਬੜਾ ਵਧੀਆ ਉਪਰਾਲਾ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ। ਧੰਨਵਾਦ ਕਰਦੇ ਹਾਂ ਕਿ ਇਹਨਾਂ ਵੱਲੋਂ ਅਜਿਹੀਆਂ ਜਿਹੜੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਮੋਰਚੇ ਦੇ ਵਿੱਚ ਜਿਹੜੀ ਨਵੀਂ ਜਾਨ ਹੈ, ਨਵੀਂ ਰੂਹ ਫੂਕੀ ਜਾ ਰਹੀ ਹੈ। ਸੋ ਪੰਜਾਬ ਦੇ ਲੋਕਾਂ ਨੂੰ, ਹਰਿਆਣੇ ਦੇ ਲੋਕਾਂ ਨੂੰ, ਸਾਰੇ ਜਿਹੜੇ ਪਿੱਛੇ ਬੈਠੇ ਨੇ ਉਹਨਾਂ ਭਰਾਵਾਂ ਨੂੰ ਅਪੀਲ ਹੈ ਕਿ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈ। ਸੋ ਸਾਰੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਆਪਾਂ ਨੂੰ ਪਤਾ ਵੀ ਕੰਮਕਾਰ ਵੀ ਹੈ, ਅੱਗੇ ਵਾਢੀ ਦਾ ਸੀਜ਼ਨ ਵੀ ਹੈ, ਆਪਾਂ ਉਹ ਵੀ ਆਪਣਾ ਕੰਮਕਾਰ ਨੇਪਰੇ ਲਾਉਣਾ ਤੇ ਮੋਰਚੇ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਹੈ। ਸੋ ਮਾਵਾਂ ਭੈਣਾਂ ਨੂੰ ਬੇਨਤੀ ਹੈ ਵੀ ਵਾਢੀ ਦੇ ਸੀਜ਼ਨ ਦੇ ਵਿੱਚ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਜਿਹੜੀ ਹਾਜ਼ਰੀ ਹੈ ਉਹ ਆਪਣੀ ਲਵਾਉਣ, ਤਾਂ ਜੋ ਕਿਸਾਨ ਭਰਾ ਨੇ ਜਿਹੜੇ ਉਹ ਪਿੱਛੇ ਆਪਣਾ ਕੰਮਕਾਰ ਦੇਖ ਸਕਣ। ਤੇ ਨੌਜਵਾਨਾਂ ਨੂੰ ਖਾਸ ਕਰ ਬੇਨਤੀ ਹੈ ਵੀ ਉਹ ਕੰਮਕਾਰ ਆਪਦਾ ਨਿਬੇੜ ਕੇ ਬਾਪੂਆਂ ਨੂੰ ਵਿਹਲੇ ਕਰਨ, ਮੋਰਚੇ ਦੇ ਵਿੱਚ ਆਉਣ, ਤਾਂ ਜੋ ਮੋਰਚਾ ਜਿਹੜਾ ਆਪਾਂ ਜਿੱਤ ਕੇ ਮੁੜ ਸਕੀਏ।